ਉਹ ਆਪਾਂ ਦੂਰ ਕਰਾਂਗੇ।
ਠੀਕ ਹੈ।
ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ।
ਠੀਕ।
ਨਸ਼ੇ ਦਾ ਮੁੱਦਾ ਹੈ।
ਨਸ਼ੇ ਦਾ ਮੁੱਦਾ ਔਰ ਦੜੇ ਸੱਟੇ ਦਾ ਮੁੱਦਾ ਤੁਸੀਂ ਬਹੁਤ ਖੂਬੀ
ਹਾਂ,
ਪੱਕਾ ਜੀ, ਥੋੜਾ
ਚੱਕਿਆ।
ਨਸ਼ੇ ਦਾ ਜਿਹੜਾ ਅਹਿਮ ਮੁੱਦਾ ਤਾਂ ਹੈਗਾ ਹੀ ਹੈ,
ਪਿੱਛੇ ਆ ਜਾਓ ਭਾਜੀ। ਰੋਹਿਤ ਭਾਜੀ, ਥੋੜਾ ਪਿੱਛੇ, ਸਿਰ ਆ ਜਾਓ, ਸਿਰ ਆ ਰਿਹਾ।
ਅੱਛਾ
ਉਹ ਹੈਗਾ ਹੀ, ਉਹਨੂੰ ਖਤਮ ਕਰਨਾ ਸਾਡਾ ਪਹਿਲਾ ਕੰਮ ਹੋਏਗਾ। ਨਸ਼ਾ ਕੋਹੜ ਹੈਗਾ ਸਮਾਜ ਵਾਸਤੇ।
ਅੱਛਾ ਭਗਤ ਜੀ, ਇੱਕ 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 ਸਵਾਲ ਦਾ ਜਵਾਬ ਦੇ ਦਿਓ ਕਿ ਆ ਸਾਬਕਾ ਸਾਥੀ ਨੇ ਮੁੱਖ ਮੰਤਰੀ ਹਰਨ ਬਹੁਤ ਲਲਕਾਰਿਆ ਕਿ ਉਹ ਗੱਲਾਂ ਵੀ ਆਖੀਆਂ ਪਿੰਡ ਰਹੇ ਦੀਆਂ, ਲੈਣ ਜਾਓਗੇ ਹੁਣ ਆਪ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ?
ਇਹ ਨਹੀਂ, ਥੋੜਾ ਮਾਈਕ ਡਾਊਨ ਕਰ ਲਾ, ਮੂੰਹ ਤੇ ਆ ਰਿਹਾ।
ਦੇਖੋ, ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਸਰਕਾਰੀ ਜੇ ਕੰਮ ਨੇ, ਉਹ ਦੇਖਣਗੇ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਚਲੋ ਹਿੱਸਾ ਹੋ ਤੁਸੀਂ ਹੁਣ ਸਰਕਾਰ ਦਾ ਵੀ ਹਿੱਸਾ ਬਣਨ ਜਾ ਰਹੇ ਹੋ।
ਨਹੀਂ, ਮੈਂ ਤੇ ਜਿਹੜਾ ਹੈਗਾ ਕੋਈ ਆਪਣੀ ਜਿਹੜਾ ਕਰੇਗਾ ਉਹਦਾ ਗਵਰਨਮੈਂਟ will decide.
ਸੁਨੇਹਾ ਕੀ ਦੇ ਰਹੇ ਹੋ?
ਮੈਂ ਸੁਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੁਨੇਹਾ ਕੀ ਦੇ ਰਹੇ ਹੋ?
ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਕੰਮਾਂ ਨੂੰ,
ਠੀਕ ਹੈ।
ਰਿਜ਼ਲਟ ਰੈਡੀ ਸੀ।
ਹੂੰ ਹੂੰ
ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉਤਰੇ ਹੈਗੇ ਹੋ, ਔਰ ਇਹ ਨਾਲ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਦਾ ਹੋਰ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਹੈਗਾ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਔਰ ਆਉਣ ਵਾਲੇ ਸਮੇਂ ਜਨਤਾ ਵਾਸਤੇ ਹੋਰ ਵੱਧ ਤੋਂ ਵੱਧ ਕੰਮ ਕਰਨਗੇ।
ਹੂੰ ਹੂੰ ਸ਼ੀਤਲ ਅੰਗੁਰਾਲ ਬੜੇ ਉਗਰ ਹੋਏ ਸਨ ਤੇ ਹੁਣ ਕਿਤੇ ਨਾ ਕਿਤੇ ਛੇਵੇਂ ਰਾਊਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਕਿ ਬਚਾਉਂਦੇ ਹੋਏ ਵੀ ਦਿਸਦੇ ਨੇ ਪਏ।
ਸਭ ਤੋਂ ਪਹਿਲਾਂ ਹੀ ਕੈਬਨਿਟ ਜਿਹੜਾ ਉਹ ਕਹਿ ਲਈਏ ਕਿ ਉਹ ਕਾਊਂਟਿੰਗ ਸੈਂਟਰ ਸੀ ਛੱਡ ਕੇ ਚਲੇ ਗਏ ਤੀਜੇ ਰਾਊਂਡ ਤੋਂ ਬਾਅਦ
ਹਾਂ, ਇਸ ਵੇਲੇ ਜ਼ਮਾਨਤ ਵੀ ਬਚਾਣੀ ਔਖੀ ਹੋਈ ਲੱਗਦੀ ਹੈ।
ਹਾਂਜੀ, ਲੱਗਦਾ
ਜ਼ਮਾਨਤ ਵੀ ਸ਼ੀਤਲ ਨਾਲ।
ਬੀਜੇਪੀ ਲਈ।
ਲੱਗਦਾ ਕਿ ਜ਼ਮਾਨਤ ਜਿਹੜੀ ਹੈਗੀ ਉਹਨਾਂ ਦਾ ਮੁਸ਼ਕਲ ਹੋ ਜਾਏਗੀ।
ਓ ਯਾਰ, ਫੋਨ ਕਿੱਧਰ ਕਰ ਰਹੇ ਆ?
ਚਲੋ ਠੀਕ ਹੈ, ਠੀਕ ਠੀਕ।
ਤਾਂ।